ਇੰਨਾ ਪਾਣੀ ਚੱਲਦਾ ਸੀ। ਹਾਂ, ਸੋਨੇ ਭਾਜੀ ਉਹਨਾਂ ਦੀ ਚੱਕੀ ਹੈ ਜੀ ਆਪਣੇ ਪਿੰਡ ਭਾਮ ਫਿਰਨੀ ਤੇ। ਇਹਨਾਂ ਤੇ ਕੱਲ੍ਹ ਜਿਹੜਾ ਪਾਣੀ ਵੜ ਗਿਆ ਸੀਗਾ ਭਾਈ ਦੱਸਦੇ ਆ, ਤੇ ਅੰਦਰਲੇ ਪਾਸੇ ਜਿਹੜੇ ਕੰਧਾਂ ਦੇ ਵਿੱਚ ਹੀ ਜਿਹੜਾ ਪਾਣੀ ਕਾਫੀ ਚੱਲ ਗਿਆ ਸੀਗਾ। ਅੰਦਰਲੇ ਪਾਸੇ ਮਿੱਟੀ ਲਗਾਈ ਹੋਈ ਆ ਤੇ ਬਹੁਤ ਬੁਰੇ ਹਾਲ ਹੀ ਹੈ ਜਾਣੀ ਕਿ। ਦੇਖੋ ਜੀ ਲੈਵਲ ਪਾਣੀ ਦਾ। ਦੁਕਾਨ ਅੰਦਰ ਭਾਈ, ਦੁਕਾਨ ਅੰਦਰ ਤਾਂ ਨਹੀਂ ਵੜਿਆ?
ਬੜੇ ਆਪ ਪਤਾ ਨਹੀਂ ਘਟ ਗਿਆ ਇੰਨਾ ਸੀ ਪਾਣੀ।
ਓਏ ਹੋਏ ਹੋਏ ਹੋਏ,
ਹੁਣ ਦੂਜਾ ਹੋ ਗਿਆ, ਆਵੇ ਨਿਕਲ ਗਿਆ ਰਾਤ ਰਾਤ।
ਆ ਨਿਕਲ ਗਿਆ। ਓਏ ਹੋਏ ਹੋਏ ਭਾਜੀ, ਦੁਕਾਨਾਂ 'ਚ ਕਈਆਂ 'ਚ ਪਾਣੀ ਵੜ ਚੁੱਕਾ ਹੈ ਜੀ। ਆਹ ਦੇਖੋ ਇੱਧਰ ਘਰਾਂ 'ਚ ਪਾਣੀ ਵੜਦਾ ਪਿਆ। ਆਹ ਪਿੰਡ ਦੀ ਫਿਰਨੀ ਹੈ ਜੀ, ਇੱਥੋਂ ਜਿਹੜਾ ਪਿੰਡ ਦੇ ਵਿੱਚ ਪਾਣੀ ਵੜਨਾ ਸ਼ੁਰੂ ਹੋ ਜਾਂਦਾ ਜੀ। ਆਹ ਸਪੀਡ ਚੈੱਕ ਕਰੋ ਪਾਣੀ ਦੀ ਕਿੰਨੀ ਆ। ਇੱਥੋਂ ਪਿੰਡ ਦੇ ਵਿੱਚ ਐਂਟਰੀ ਹੁੰਦੀ ਆ ਪਾਣੀ ਦੀ। ਆਹ ਦੇਖੋ ਬਾਹਰਲੀ ਸਾਈਡ ਤੋਂ ਆਉਂਦਾ ਪਿੰਡ ਦੀ ਫਿਰਨੀ ਤੋਂ, ਇੱਧਰਲੇ ਪਾਸੇ ਆਉਂਦਾ ਮੱਖਣ ਵਾਲੀ ਸਾਈਡ ਆ, ਆਹ ਆਉਂਦਾ ਸਾਰਾ ਪਾਣੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਇੱਕ ਅਨਾਉਂਸ ਹੋ ਗਈ ਹੈ ਜੀ ਗੁਰਦੁਆਰਾ ਸਾਹਿਬ ਵਿੱਚ ਪਿੰਡ ਭਾਮ, ਤੇ ਕਹਿੰਦੇ ਵੀ ਕੱਲ੍ਹ ਤੱਕ ਜਿਹੜਾ ਪਾਣੀ ਆ ਉਹ ਵੱਧ ਚ ਵੱਧ ਜਾਣਾ ਆ, ਤੇ ਆਪਣਾ ਆਪਣਾ ਜਿਹੜਾ ਪ੍ਰਬੰਧ ਕਰ ਲਓ, ਪਸ਼ੂ ਪਾ ਜਾਂ ਜਿਹੜੇ ਨੀਵੇਂ ਘਰ ਆ ਉਹਨਾਂ ਤੇ ਜਿਹੜਾ ਆ ਤੁਸੀਂ ਆਪਣਾ ਪ੍ਰਬੰਧ ਕਰ ਲਿਓ ਜੀ। ਬੇਨਤੀ ਆ ਸਾਰਿਆਂ ਨੂੰ ਪਿੰਡ ਭਾਮ ਵਾਸੀਆਂ ਨੂੰ ਕਿ ਅਨਾਉਂਸ ਗੁਰਦੁਆਰਾ ਸਾਹਿਬ ਵਿੱਚ ਹੋ ਚੁੱਕੀ ਆ ਕਿ ਪਾਣੀ ਦਾ ਲੈਵਲ ਜਿਹੜਾ ਗਲੀਆਂ ਦਾ ਬਹੁਤ ਵੱਧ ਜਾਣਾ ਆ, ਤੇ ਆਪਣਾ ਆਪਣਾ ਪ੍ਰਬੰਧ ਜਿਹੜਾ ਉਹ ਕਰ ਲਿਓ ਸਾਰੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰ ਭੈਣਾਂ ਭਰਾਵਾਂ ਨੂੰ। ਲਓ ਜੀ, ਅੱਜ ਹੈਗੀ ਹੈ ਤਰੀਕ ਇੱਕ ਨੌਵਾਂ ਮਹੀਨਾ ਤੇ ਦੋ ਹਜ਼ਾਰ ਪੱਚੀ, ਸਵੇਰ ਦੇ ਸਵਾ ਨੌ ਤੇ ਸਾਢੇ ਨੌ ਦੇ ਵਿਚਕਾਰ ਦਾ ਟਾਈਮ ਆ। ਰਾਤ ਦੇ ਬਾਰਾਂ ਵਜੇ ਤੋਂ ਲੈ ਕੇ ਲਗਾਤਾਰ ਜਿਹੜਾ ਮੀਂਹ ਜਾਰੀ ਹੋ ਗਿਆ, ਜਾਰੀ ਹੈ ਜਾਣੀ ਕਿ ਕਹਿਣ ਦਾ ਮਤਲਬ ਪੈ ਰਿਹਾ। ਲੈਵਲ ਗਲੀਆਂ ਦਾ ਸੇਮ ਉਹੀ ਆ। ਤੇ ਤੁਹਾਨੂੰ ਦਿਖਾਉਂਦੇ ਅੱਜ ਪਿੰਡ ਦੇ ਉੱਧਰਲੇ ਪਾਸੇ ਜਾ ਕੇ ਕੀ ਦੁਕਾਨਾਂ ਮਾਰਕੀਟਾਂ ਦਾ ਹਾਲ ਆ, ਕੀ ਕਿਹਨਾਂ ਘਰਾਂ 'ਚ ਪਾਣੀ ਪੂਣੀ ਦਾ ਵੜਿਆ, ਕੀ ਹਿਸਾਬ ਕਿਤਾਬ, ਉਹ ਸਾਨੂੰ ਨਾਲ ਨਾਲ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਲੇਕਿਨ ਹਾਲਾਤ ਥੋੜ੍ਹੇ ਜਿਹੇ ਬਹੁਤ ਇੱਦਾਂ ਹੀ ਆ ਜੀ, ਪਾਣੀ ਲਗਾਤਾਰ ਹੀ ਚੱਲ ਰਿਹਾ, ਲੈਵਲ ਜਿਹੜਾ ਉਹਦਾ ਗਲੀਆਂ ਦਾ ਸੇਮ ਹੀ ਆ। ਲਓ ਜੀ, ਜਿਹੜੀ ਮਰਜ਼ੀ ਗਲੀ ਨੂੰ ਦੇਖ ਲਓ, ਆਹ ਲਓ ਇੱਧਰ ਵੀ ਪਾਣੀ ਚੱਲ ਰਿਹਾ, ਸਾਰੇ ਪਾਸੇ ਪਾਣੀ ਆ। ਤੇ ਤੁਹਾਨੂੰ ਦਿਖਾਉਂਦੇ ਆ ਅੱਗੇ ਮੰਦਰ, ਮੇਨ ਮੰਦਰ ਜਿਹੜੀ ਗਲੀ ਆਪਾਂ ਉਸ ਵਿੱਚ ਆ। ਲਓ ਚੈੱਕ ਕਰੋ, ਇਹ ਆ ਗਈ ਹੈ ਜੀ ਗਲੀ, ਇੱਧਰ ਨੂੰ ਵੀ ਗਲੀ 'ਚ ਪਾਣੀ ਆ, ਠੀਕ ਆ, ਘਰਾਂ ਦੇ ਵਿੱਚ ਪਾਣੀ ਵੜਿਆ ਹੋਇਆ। ਤੁਹਾਨੂੰ ਗਾਹਾਂ ਤੱਕ ਦਿਖਾਉਂਦੇ ਆ ਕੀ ਹਿਸਾਬ ਕਿਤਾਬ ਆ। ਰਾਤ ਦਾ ਬੁਰਾ ਹਾਲ ਹੀ ਆ, ਰਾਤ ਦੇ ਸੁੱਤੇ ਨਹੀਂ ਹੈਗੇ ਕਿਉਂਕਿ ਪਾਣੀ ਜਿਹੜਾ ਘਰਾਂ ਦੇ ਵਿੱਚ ਵੜ ਰਿਹਾ ਸੀਗਾ। ਬਾਰਾਂ ਵਜੇ ਤੋਂ ਮੀਂਹ ਪੈ ਰਿਹਾ ਲਗਾਤਾਰ ਤੇ ਬਹੁਤ ਬੁਰੇ ਹਾਲ ਆ। ਤੇ ਹੁਣ ਦੇਖਦੇ ਹਾਂ ਕੀ ਹਿਸਾਬ ਕਿਤਾਬ, ਪਰਮਾਤਮਾ ਦੀ ਮਰਜ਼ੀ ਹੈ ਬਾਕੀ, ਹੈ ਨਾ, ਕੁਛ ਕਹਿ ਨਹੀਂ ਸਕਦੇ। ਦੇਖੋ ਜੀ ਕਿੰਨਾ ਕਿੰਨਾ ਪਾਣੀ ਹੋ ਚੱਲਾ ਗੋਡਿਆਂ ਦੇ ਕੋਲ।
ਇਹ ਹਾਲਾਤ ਆ ਜੀ, ਆਹ ਦੇਖੋ। ਤੁਹਾਨੂੰ ਅੱਗੇ ਤੱਕ ਦਿਖਾਉਂਦੇ ਆ, ਜੁੜੇ ਰਹੋ, ਹੁਣ ਤੁਹਾਨੂੰ ਦਿਖਾਈਏ ਹਾਲਾਤ ਸਾਰੇ ਮੀਂਹ ਦੇ। ਲਓ ਜੀ, ਜਿੱਧਰ ਨੂੰ ਮਰਜ਼ੀ ਦੇਖ ਲਓ, ਪਾਣੀ ਹਰ ਪਾਸੇ ਵੜਿਆ ਹੀ ਹੋਇਆ। ਆਹ ਦੇਖ ਲਓ ਗਲੀਆਂ ਦੇ ਵਿੱਚ, ਛੋਟੀ ਗਲੀ ਹੋਵੇ, ਵੱਡੀ ਗਲੀ ਹੋਵੇ, ਜਿੱਧਰ ਨੂੰ ਮਰਜ਼ੀ ਨਿਗਾਹ ਮਾਰ ਲਓ ਤੁਸੀਂ, ਸਭ ਮੈਂ ਕਹਿੰਦਾ ਫੁੱਲ ਫੁੱਲ ਚੱਲਦਾ ਪਾਣੀ। ਦੇਖੋ ਤਾਂ। ਲਓ ਜੀ, ਮੇਨ ਭਾਮ ਮੰਦਰ ਕੋਲ ਪਹੁੰਚ ਚੁੱਕੇ ਹਾਂ। ਇੱਧਰ ਅਨਾਊਂਸਮੈਂਟ ਹੋ ਰਹੀ ਆ, ਕਹਿੰਦੇ ਪਾਣੀ ਵਧਣ ਦੀ ਸੰਭਾਵਨਾ ਹੈਗੀ ਆ, ਭਲਾ ਕਰੇ ਪਰਮਾਤਮਾ। ਬਹੁਤ ਸਪੀਡ ਨਾਲ ਪਾਣੀ ਜਾ। ਅਸੀਂ ਖੜ੍ਹੇ ਹਾਂ ਜੀ ਮੇਨ ਮੰਦਰ ਪਿੰਡ ਭਾਮ ਦਾ ਜਿਹੜਾ ਸਾਡਾ ਮਾਤਾ ਭਮੇਸ਼ਵਰੀ, ਤੇ ਆਹ ਦੇਖ ਸਕਦੇ ਆ ਦੁਕਾਨਾਂ ਤੇ ਲੈਵਲ ਪਾਣੀ ਦਾ ਕਿੰਨਾ ਕਿੰਨਾ ਚੜ੍ਹ ਚੁੱਕਾ ਆ। ਤੇ ਆਹ ਕੱਲ੍ਹ ਤਾਂ ਕਹਿੰਦੇ ਇਹਦੇ ਉੱਪਰ ਉੱਪਰ ਹੀ ਫਿਰਦਾ ਸੀਗਾ ਪਾਣੀ ਦੁਕਾਨਾਂ ਦੇ, ਆਹ ਜਿਹੜਾ ਉੱਪਰਲਾ ਹਿੱਸਾ ਹੈ ਨਾ ਬਰਾਂਡਾ, ਇੱਥੇ ਫਿਰਦਾ ਸੀ ਪਾਣੀ। ਪਾਣੀ ਵਧੀ ਜਾ ਰਿਹਾ। ਦੇਖੋ ਬਾਕੀ ਕੀ ਲੋਕੀ ਬਾਹਰ ਨਿਕਲ ਕੇ ਇੰਜੋਏ ਕਰ ਰਹੇ, ਦੇਖ ਰਹੇ ਆ ਪਾਣੀ ਦਾ ਕੀ ਹਿਸਾਬ ਕਿਤਾਬ ਆ। ਤੇ ਮੇਨ ਸੜਕ ਦੇ ਕੋਲ ਪਹੁੰਚ ਚੱਲੇ ਆ ਪਿੰਡ ਦੀ ਭਾਮ ਦੀ ਫਿਰਨੀ ਤੇ ਬਾਹਰਲੇ ਪਾਸੇ। ਤੇ ਇੱਧਰੋਂ ਥੋੜ੍ਹਾ ਜਿਹਾ ਪਾਣੀ ਇੱਧਰ ਨੂੰ ਵੀ ਖਿੰਡ ਜਾਂਦਾ, ਜਿੱਦਾਂ ਮਤਲਬ ਇੱਧਰ ਨੂੰ ਜਿੰਮ ਵਾਲੀ ਸਾਈਡ ਨੂੰ ਇੱਧਰ ਨੂੰ ਥੋੜ੍ਹਾ ਜਿਹਾ ਹੋ ਜਾਂਦਾ ਆ, ਹੈ ਨਾ। ਬਾਕੀ ਸਪੀਡ ਬਹੁਤ ਆ ਪਾਣੀ ਦੀ। ਤੇ ਉਹ ਦੇਖੋ, ਉਹ ਦੇਖੋ, ਸਾਰੀ ਗਲੀ ਧੋੜ ਧਰਾਓ ਭਰੀ ਹੋ ਪਈ ਆ, ਐਨ ਲੱਦੀ ਪਈ ਆ। ਪਾਣੀ ਦੀ ਸਪੀਡ ਚੈੱਕ ਕਰੋ ਤੁਸੀਂ, ਪਿੰਡ ਨੂੰ ਪਾਣੀ ਕਿੱਦਾਂ ਜਾਂਦਾ। ਦੇਖੋ ਆਹ ਆ ਪਿੰਡ 'ਚ ਜਿਹੜਾ ਪਾਣੀ ਵੜਦਾ, ਤੁਹਾਨੂੰ ਅੱਗੇ ਦਿਖਾਉਂਦਾ। ਇੱਧਰਲੀ ਸਾਈਡ ਤੋਂ ਮੱਖਣਗੜ੍ਹ ਵਾਲੀ ਸਾਈਡ ਹੈ ਚੌਂਕ ਆ ਮੂਹਰੇ, ਇੱਧਰਲੇ ਸਾਰਾ ਪਾਣੀ ਜਿਹੜਾ ਆਉਂਦਾ ਜੀ, ਆਹ ਆਉਂਦੀ ਪਿੰਡ ਦੇ ਵਿੱਚ ਵੜਦਾ ਪਾਣੀ ਇੱਥੋਂ। ਆਹ ਦੇਖੋ, ਚੈੱਕ ਕਰੋ ਪਾਣੀ ਦੀ ਸਪੀਡ ਕਿੰਨੀ ਹੈ। ਇਹ ਸਾਰਾ ਪਿੰਡ ਦੇ ਵਿੱਚ 'ਚ ਹੀ ਹੋ ਕੇ ਨਿਕਲਦਾ। ਠੀਕ ਹੈ ਜੀ। ਇਹ ਮੰਦਰ ਭਾਮ ਮੰਦਰ ਜਿਹੜੀ ਮੇਨ ਗਲੀ ਜਾਂਦੀ ਆ, ਇਹ ਸਾਰੇ ਦੂਏ ਪਾਸੇ ਪਿੰਡ ਦੇ ਦੂਏ ਪਾਸੇ ਜਾ ਕੇ ਖਤਮ ਹੁੰਦੀ ਗਲੀ, ਤੇ ਉੱਧਰ ਨੂੰ ਸਾਰਾ ਪਾਣੀ ਨਿਕਲਦਾ ਪਿੰਡ ਵਿੱਚ ਹੀ ਹੋ ਕੇ। ਪਾਣੀ ਵੜਨੇ ਤੋਂ ਬਚਾਅ ਲਈ ਜਿਹੜਾ ਆ ਦੇਖੋ ਸਾਰੇ ਪਾਸੇ ਆਪਣਾ ਆਪਣਾ ਪ੍ਰਬੰਧ ਕੀਤਾ ਹੋਇਆ ਆ। ਕਹਿੰਦੇ ਸੀਗੇ ਭਾਈ ਹੁਣੀ ਵੀ ਇੱਧਰ ਪਾਣੀ ਵੜ ਚੁੱਕਿਆ ਸੀਗਾ ਕੱਲ੍ਹ, ਪਾਣੀ ਬਹੁਤ ਸੀ ਜੀ। ਕੀ ਕਹੋਗੇ ਹੁਣ, ਇੰਨੀ ਸਪੀਡ ਨਾਲ ਜਿਹੜਾ ਪਾਣੀ ਜਾ ਰਿਹਾ ਬਿਨਾਂ ਮੀਂਹ ਤੋਂ, ਮੀਂਹ ਨਹੀਂ ਪੈ ਰਿਹਾ। ਆਹ ਦੇਖੋ ਕਿੱਦਾਂ ਪੈ ਰਿਹਾ, ਪਰ ਥੋੜ੍ਹਾ ਪੈ ਰਿਹਾ, ਪਰ ਆਹ ਦੇਖੋ ਸਪੀਡ ਦੇਖੋ ਪਾਣੀ ਦੀ, ਆਹ ਇੰਨੀ ਸਪੀਡ ਹੈ ਦੇਖੋ ਪਾਣੀ ਦੀ। ਆਹ ਹੁੰਦੀ ਐਂਟਰੀ ਇੱਥੋਂ ਪਿੰਡ ਦੇ ਪਾਣੀ।